ਜਿਹੜਾ ਕੰਮ ਕਦੇ ਨਹੀਂ ਕੀਤਾ ਮੈਨੂੰ ਤਾਂ ਸਾਰੀ ਜ਼ਿੰਦਗੀ 'ਚ ਹੁਣ ਕਰਨੇ ਸ਼ੁਰੂ ਕਰਤੇ। ਆਪਾਂ ਉਹ ਹਸਪੀਟਲ ਕੋਲੇ ਜਿੱਥੇ ਬਾਈ ਦਾ ਛੋਟਾ ਭਰਾ ਹੋਇਆ।
ਪਿੱਠ ਉੱਤੇ ਤਾਂ ਬਹੁਤ ਬੋਲਦੇ, ਮੂੰਹ ਤੇ ਕਹਿਣੋਂ ਸੰਗਦੇ ਨੇ। ਮੈਂ
ਸਿੱਧੂ ਤਾਂ ਜੀ ਨਸ਼ੇ ਕਰਦਾ, ਸਿੱਧੂ ਤਾਂ ਜੀ ਕੁੜੀ ਨਾਲ ਤੁਰਿਆ ਫਿਰਦਾ, ਸਿੱਧੂ ਤਾਂ ਫਲਾਨਾ ਕਰਦਾ, ਸਿੱਧੂ ਤਾਂ ਐਂ ਕਰੂਗਾ।
ਆਓ ਕਰਦੇ ਵਸਦਾ ਜਿੱਤੇ ਹੋ ਜਾਵਾਂ ਟੇਢਾ, ਖੇਡਾਂ ਜਿਹਦੇ ਨਾਲ ਜਮਾ।
ਲਓ ਜੀ, ਸਾਡੀ ਗੁੱਡ ਮਾਰਨਿੰਗ ਤਾਂ ਇੱਥੋਂ ਹੀ ਹੁੰਦੀ ਹੈ। ਟੱਠਾ ਵੀਰਾ ਫੇਰ ਆ ਗਿਆ। ਉਹ ਟੱਠੇ ਵੀਰੇ, ਟੱਠੇ ਵੀਰੇ, ਆਏ ਨਾ ਦੇਖ ਮੇਰੇ ਕੰਨੀ। ਡੰਡਾ ਲਿਆ, ਉਹ ਦੇਖ ਪੈਰ ਕਿੱਥੇ ਰੱਖਿਆ। ਚੱਲ ਵੀਰੇ ਆ, ਮਾਰਨਿੰਗ ਮਾਰਨਿੰਗ ਤੇਰੇ ਦਰਸ਼ਨ ਹੋ ਗਏ। ਦੋ ਦੋ ਫਿਰਦੇ ਆ, ਇੱਕ ਉਹ ਫਿਰਦਾ, ਇੱਕ ਆ ਸੀ। Welcome back ਭਾਈ ਟੱਠੇ ਨਾਲ ਤੁਹਾਡਾ ਸਾਰਿਆਂ ਦਾ, ਟੱਠੇ ਵੀਰੇ ਨਾਲ। ਚੱਲ ਚੱਲ, ਕਿੱਧਰ ਨੂੰ ਜਾਂਦਾ ਦੇਖ, ਇਹ ਰਾਹ ਕੋਈ ਤੇਰਾ? ਇੱਧਰ ਦੀ ਲੰਘ ਜਾਂਦਾ, ਪੌੜੀਆਂ ਬਣਾਈਆਂ ਸੀਗੀਆਂ ਤੇਰੇ ਵਾਸਤੇ। ਚੱਲ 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 ਚੱਲ, ਟੱਪ ਗਿਆ। ਆ ਜਾਓ, ਗੁੱਡ ਮਾਰਨਿੰਗ ਭਾਈ ਸਾਰਿਆਂ ਨੂੰ। ਘਿਓ ਪਾ ਦਿਓ ਇਹਨੂੰ। ਲੰਗਰ ਪਾਣੀ ਦਾ ਟਾਈਮ ਹੋ ਗਿਆ, ਲੰਗਰ ਛਕਣ ਦਾ ਟਾਈਮ ਹੋ ਗਿਆ ਆਪਣਾ। ਸਭ ਦੇ ਲੱਪੜ ਪੈ ਕੇ ਹਟਿਆ। ਚੱਲ ਰੋਟੀ ਖਾ ਸਭ, ਦਹੀਂ ਚੱਕ ਆਪਦੀ ਨਾਲੇ।
ਗਾਇਸ ਗਾਇਸ ਗਾਇਸ, ਦਸ ਰੁਪਏ ਦਸ ਰੁਪਏ ਮੈਂ ਤਿੰਨ ਸੌ ਦਸ ਰੁਪਏ ਦਿੰਦਾ।
ਕਿਆ ਧੁੱਪ ਨਿਕਲੀ ਪਈ ਹੈ, ਪੂਰੀ ਕਿਰਨਾਂ, ਗਰਮੀ ਵਾਲੀ ਕਿਰਨਾਂ ਛੱਡ ਰਿਹਾ, ਪੂਰੀ ਗਰਮੀ ਵਾਲੀ ਕਿਰਨਾਂ।
ਦਹੀਂ ਵੀ ਦੋ, ਦਹੀਂ ਵੀ ਖਾਂਦਾ। ਖਾਂਦੀ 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 ਚੱਕ ਲਾ ਪਹਿਲਾਂ। ਖਾਂਦਾ ਨਹੀਂ ਆਉਂਦੀ ਹੱਥ 'ਚ। ਵਾਹ, ਨਹੀਂ ਖਾਣਾ ਦਹੀਂ ਮੈਨੂੰ, ਮੈਂ ਖਾਂਦਾ।
ਲੱਪੜ ਪੈ ਕੇ ਹਟਿਆ, ਦੁਬਾਰਾ ਫੇਰ ਪੈ ਜਾਊਗਾ।
ਟੱਠਾ ਵਾਲਾ ਸੀਗਾ ਸੁਬਹ।
ਮੂੰਹ ਤੇ ਕੀ ਪੈ ਕੇ ਹਟਿਆ ਤੇਰੇ?
ਹੈ?
ਕਿੱਥੇ ਪਿਆ ਸੀਗਾ?
ਇੱਧਰ ਟੱਠੇ ਦਾ ਮਾਰਿਆ, ਇੱਧਰ ਮਾਰੇ ਟੱਠੇ ਦਾ ਸਿੰਘ।
ਕਿਹੜੀ ਗੱਲ ਤੇ ਪਿਆ ਸੀ ਲੱਪੜ ਸਾਹਿਬ?
ਟੱਠੇ ਦਾ ਮਾਰਿਆ। ਇਹਦਾ ਖਾਣਾ ਸੀ ਨਹੀਂ।
ਟੱਠੇ ਨੇ ਮਾਰਿਆ ਤੇਰੇ? ਅੱਜ ਮੰਮੀ ਸਾਗ ਖਾਊਗੀ, ਸਾਗ। ਰਾਤ ਨੂੰ ਖਾਊਂਗਾ। ਹੂੰ ਥੋੜਾ ਜਿਹਾ
ਰਾਤ ਨੂੰ ਬਣਾਉਂਦੇ ਨਹੀਂ ਆਪਾਂ ਕੁਛ।
ਹੋਰ ਸਬਜ਼ੀ ਬਣਾ ਲਾਂਗੇ।
ਨਾ। ਸਾਗ ਨਾ ਖਾਣੀ।
ਰੋਟੀ ਚੋਪੜ ਦੋ।
ਮੈਂ ਲੰਮਾ ਲੱਗ ਗਿਆ। ਮੈਂ ਇੱਥੇ ਬੈਠਾ, ਉੱਤੇ ਬੈਠਾ ਕਿਤੇ ਹੈ।
ਐਂ ਖਾਂਦੇ ਆ ਰੋਟੀ ਤੇਰੇ ਵਾਂਗੂ, ਚੌਕੀ ਮਾਰ ਕੇ ਖਾਇਆ ਕਰ।
ਚੌਕੜੀ ਤਾਂ ਬੈੱਡ ਤੇ ਨਹੀਂ ਮਾਰਦੀ, ਇੱਥੇ ਤਾਂ ਮਾਰਨੀ।
ਮੰਮੀ ਉਹ ਤਾਂ ਸਿੱਧੀ ਲੱਤਾਂ ਸਿੱਧੀ ਲੱਤਾਂ ਕਰਕੇ ਖਾਂਦੀ ਹੈ, ਮੈਂ ਵੀ ਸਿੱਧੀ ਲੱਤਾਂ ਕਰਕੇ ਖਾਂਦੀ।
ਚਲੋ ਜੀ ਚਲੋ, ਦੂਸਰਾ ਦਿਨ ਆਪਣਾ ਥੋਲਾ ਪਵਾਉਣ ਦਾ, ਥੋਲਾ ਪਵਾ ਕੇ ਲੈ ਕੇ ਆਉਂਦੇ ਆ। ਬਟ ਅੱਜ ਫੇਰ ਬੁਖਾਰ ਹੋ ਗਿਆ ਦੋ ਵਾਰੀ ਫੇਰ, ਤੇ ਟਾਈਮ ਹੋ ਗਿਆ ਸ਼ਾਮ ਦਾ ਟਾਈਮ ਹੋ ਗਿਆ, ਤੇ ਹੁਣ ਚੱਲਦੇ ਆਪਾਂ ਥੋਲਾ ਪਾਉਣ। ਚੱਲ ਅੱਜ ਹੀ ਚੱਲੇ ਆ ਗੱਡੀ ਤੇ ਹੁਣ। ਲਓ ਜੀ ਮੈਡਮ ਗਏ ਹੋਏ ਆ ਥੋਲਾ ਪਾਉਣ ਤੇ, ਦੇਖਦੇ ਹਾਂ ਅੱਜ ਦੂਜਾ ਦਿਨ ਹੈ, ਬਟ ਫੀਵਰ ਤਾਂ ਉਤਰ ਨਹੀਂ ਰਿਹਾ। ਜੇ ਨਾ ਅੱਜ ਉਤਰਿਆ ਤਾਂ ਫਿਰ ਕੱਲ੍ਹ ਨੂੰ ਹਸਪੀਟਲ ਲੈ ਕੇ ਜਾਵਾਂਗੇ ਤੇ ਐਡਮਿਟ ਕਰਨਾ ਪੜੇਗਾ। ਕਿਆ ਕਰਨਾ ਪੜੇਗਾ? ਐਡਮਿਟ ਕਰਨਾ ਪੜੇਗਾ। ਉਹ ਆ ਗਏ। प्रसाद मिलेगा अब, प्रसाद पतासा, पतासा मिलेगा, पतासा, पतासा खाएंगे।
ਲੋ ਜੀ, ਆਪਾਂ ਆ ਗਏ ਸੀ ਥੌਲਾ ਪਵਾ ਕੇ। ਸਿੱਧੂ ਬਾਈ ਦੇ ਗਾਣੇ ਸੁਣਦੇ ਸੁਣਦੇ ਪਹੁੰਚ ਗਏ ਆਪਾਂ ਉਹ ਹਸਪੀਟਲ ਕੋਲੇ ਜਿੱਥੇ ਬਾਈ ਦਾ ਛੋਟਾ ਭਰਾ ਹੋਇਆ ਅੱਜ। ਬਹੁਤ ਬਹੁਤ ਮੁਬਾਰਕਾਂ ਸਾਰੀ ਫੈਮਿਲੀ ਨੂੰ ਸਾਡੇ ਵੱਲੋਂ।
ਹੁਣ ਤਾਂ ਖੜੀ ਹੋ।
ਇਹ ਹੈ ਜੀ ਜਿੰਦਰ ਹਾਰਟ ਇੰਸਟੀਚਿਊਟ ਤੇ ਬੇਬੀ ਸੈਂਟਰ, ਇੱਥੇ ਹੋਇਆ ਆਪਣਾ ਛੋਟਾ ਬਾਈ sidhumoosewala। ਸਾਡੀ Bathinda ਏ ਦੀ ਧਰਤੀ ਤੇ ਜਨਮ ਲਿਆ ਸਿੱਧੂ ਬਾਈ ਨੇ ਦੁਬਾਰਾ ਤੋਂ। ਕਿੰਨੇ ਲੱਕੀ ਆ ਅਸੀਂ ਕਿ ਸਿੱਧੂ ਬਾਈ ਹੋਇਆ।
ਫੋਰਚੂਨਰ ਤਾਂ ਹੈ ਨਹੀਂ।
ਗੱਡੀ ਹੈ ਨੀ, ਸ਼ਿਫਟ ਕਰਤਾ ਹੋਵੇ ਕੀ ਪਤਾ ਹੁਣ ਇੱਥੋਂ। ਫਿਰ ਦੇਖੋ ਆਜੂਗੀ ਨਿਊਜ਼।
ਆ ਗੱਡੀ ਬਹੁਤ ਮਹਿੰਗੀ ਆ, ਬੈਟਰੀ ਤੇ ਕੀ ਆ, ਕਿੱਡੀ ਸੋਹਣੀ ਸਪੋਰਟਸ ਗੱਡੀ ਆ।
ਹਮ ਗੱਡੀਆਂ ਤਾਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਗੀਆਂ ਰੋਜ਼ ਨਵੀਆਂ।
Bathinda ਏ ਹੀ ਰਹਿੰਦਾ ਰਿਹਾ ਉਹ ਮੂਸੇ ਵਾਲਾ।
ਸਿੱਧੂ ਬਾਈ Bathinda ਏ ਹੀ ਰਹਿੰਦਾ ਹੁੰਦਾ ਸੀ ਤੇ ਛੋਟਾ ਸਿੱਧੂ ਬਾਈ ਵੀ Bathinda ਏ ਆ ਗਿਆ।
ਜੀ।
Bathinda ਏ ਨਾਲ ਹੀ ਪਿਆਰ ਸੀਗਾ ਉਹਦਾ।
ਆਹ ਹਸਪਤਾਲ ਤੁਹਾਡਾ ਤੇ ਅੱਗੇ ਸਿੱਧੂ ਮੂਸੇਵਾਲੇ ਦਾ।
ਇੱਥੇ ਆਪਾਂ ਆਉਂਦੇ ਹੁੰਦੇ ਹਾਂ ਪ੍ਰਾਈਮ ਕੇਅਰ 'ਚ। ਅੱਜ ਆਉਣਾ ਸੀਗਾ ਬਟ ਡਾਕਟਰ ਬੈਠਾ ਨਹੀਂ।
Today Sunday.
Today is Sunday, ਕੱਲ ਮਿਲਦੇ ਆ। ਬੁਖਾਰ ਆਪਣਾ ਫਿਰ ਵੀ ਨਹੀਂ ਉਤਰ ਰਿਹਾ, ਪਤਾ ਨਹੀਂ ਕੀ ਹੋਇਆ ਮੇਰੇ ਬੁਖਾਰ ਨੂੰ।
ਉਹ ਕਹਿੰਦਾ ਛੁੱਟੀਆਂ ਰੈਸਟ ਕਰ ਪੁੱਤ ਤੂੰ।
ਇੱਧਰ ਦੀ ਜਾਣਾ ਸੀ ਆ ਮਾਰਕੀਟ।
ਕਿੱਦਾਂ ਦੀ
ਚਲੋ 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 ਚਲੋ, ਦੇਖਦੇ ਆ, ਰੱਬ ਭਲੀ ਕਰੂਗਾ। ਪੋਜ਼ਿਟਿਵ ਸੋਚੋ, ਠੀਕ ਆ, ਬਸ ਠੀਕ ਆ।
ਜਿੱਥੇ ਇੰਨੇ ਦਿਨ ਸਹੀ ਉੱਥੇ ਹੋਰ ਕੌਣ ਖੜੇ ਆ?
ਇੱਥੇ ਵੀ ਖੜੇ ਆ
ਇਹ ਇਹ ਸਾਰੇ ਕਿੱਥੇ ਖੜਦੇ ਆ। ਸਾਡੀ ਗੱਡੀ ਦੇ ਸ਼ੀਸ਼ੇ ਤੇ ਉਹ ਆ ਗਏ ਸੀਗੇ ਸਾਫ਼ ਕਰਨ ਵਾਲੇ ਉੱਥੇ ਰੈੱਡ ਲਾਈਟਸ ਤੇ। ਆ ਦੇਖੋ, ਦਿਖਦਾ ਤੁਹਾਨੂੰ? ਅੱਧਾ ਸਰਫਾਂ ਹੀ ਛੱਡ ਗਏ ਸੀ। ਅੱਜ ਸੁੰਨ ਸਰਾਂ ਸਾਰੀਆਂ ਸੜਕਾਂ ਤੇ, ਸੰਡੇ ਕਰਕੇ ਨਾ ਟ੍ਰੈਫਿਕ ਵੀ ਘੱਟ ਆ।
ਡੋਗੀ ਵੀਰਾ।
ਇਹਨਾਂ ਦਾ ਕਦੇ ਡੌਗੀ ਵੀਰਾ ਬਣ ਜਾਂਦਾ, ਕਦੇ ਇਹਨਾਂ ਦੀ ਕੈਟ ਦੀਦੀ ਬਣ ਜਾਂਦੀ ਆ।
ਰਿਸਪੈਕਟ ਤਾਂ ਦੇਣੀ ਚਾਹੀਦੀ ਆ ਉਹਨਾਂ ਨੂੰ,
ਯਾ ਰਿਸਪੈਕਟ ਕੀ ਕਹਿਣੇ।
ਹਰੇਕ ਲਈ ਰਿਸਪੈਕਟ ਇੱਕੋ ਜਿਹੀ ਹੈ।
ਯੈਸ, ਇਹ ਆ ਜੀ ਰਿਸਪੈਕਟਫੁਲ ਬੰਦਾ ਸਾਡਾ।
ਗੱਡੀ ਤੇ ਘੁੰਮਦੇ ਫਿਰਦੇ ਹਾਂ ਅਸੀਂ।
ਬਸ
ਕਬੂਤਰ ਦੇਖੋ ਕਿੰਨਾ।
ਇੱਥੇ ਚੋਗਾ ਪਾ ਕੇ ਜਾਂਦੇ ਕਬੂਤਰਾਂ ਨੂੰ, ਕਬੂਤਰ ਖਾ ਰਹੇ ਆ। ਆਪਾਂ ਤਾਂ ਪਾਇਆ ਹੀ ਨਹੀਂ, ਹੁਣ ਕਿੰਨੇ ਦਿਨ ਹੋ ਗਏ।
ਬਾਏ। ਲਓ ਜੀ, ਤੁਹਾਡੇ ਭਰਾ ਨੂੰ ਤਾਂ ਲੱਗੀ ਹੈ ਭੁੱਖ, ਮੈਡਮ ਨੇ ਤਾਂ ਖਾਣਾ ਨਹੀਂ, ਤੇ ਆਪਾਂ ਬਣਵਾਇਆ ਇੱਕ ਰੋਲ ਆਪਣੇ ਵਾਸਤੇ, ਪਨੀਰ ਰੋਲ। ਕਿਆ ਬਾਤ ਆ। ਰੋਲ ਮਾਸਟਰ ਬਾਈ ਆਪਣਾ ਰੋਲ ਮਾਸਟਰ। ਇਹਨਾਂ ਤੋਂ ਲੈ ਲਿਓ ਇੱਕ, ਇੱਕ ਉਹ ਭੈਣ ਵਾਸਤੇ ਕਰਾਤਾ ਜੀ ਆਪਾਂ ਰੋਲ ਕਰਾਤਾ, ਪਨੀਰ ਰੋਲ, ਇੱਕ ਮੇਰੇ ਵਾਸਤੇ, ਇਹ ਖਾਲੀ ਬੈਠੀ ਹੈ, ਇੱਕ ਉਹ ਭੈਣ ਵਾਸਤੇ ਕਰਾਤਾ। ਤੂੰ ਨਹੀਂ ਹੈਗੀ ਫਿਰ ਉਹਨੂੰ ਕਰਾਤਾ ਮੈਂ, ਠੀਕ ਹੈ। ਜਵਾਕ ਆਈਂ ਥੱਲੇ ਸੜਕ ਤੇ ਖੇਡਦਾ। ਉਹ ਦੀਦੀ ਲੈ ਗਈ ਆਪਦਾ ਰੋਲ, ਕਿੱਧਰ ਗਈ? ਉਹ ਚਲੀ ਗਈ, ਗੱਡੀਆਂ ਦੇ ਓਹਲੇ ਹੋ ਗਈ ਤੇ ਬਾਏ ਕਰਕੇ ਗਈ। ਉਦੋਂ ਕੈਮਰਾ ਬੰਦ ਸੀ ਮੇਰਾ, ਫਿਰ ਮੈਂ ਆਫ ਕੈਮਰੇ ਬਾਏ ਕਰਤੀ ਆਪਾਂ ਵੀ। ਕਿੱਧਰ ਗਈ ਦਿਖੀ? ਉਹ ਗਈ, ਉਹ ਦੇਖੋ ਸਨੈਕਰਸ ਕੋਲੇ ਹੱਥ 'ਚ ਫੜਿਆ ਹੋਇਆ।
ਹਾਂ, ਕਹਿੰਦੀ ਪਹਿਲਾਂ ਮੇਰੇ ਕੋ ਮੈਨੂੰ ਇੱਥੇ ਗੱਡੀ 'ਚ ਕਹਿ ਰਹੀ ਸੀ, ਮੇਰੇ ਬੱਚੇ ਕੇ ਲਈ ਦੂਧ ਕੇ ਪੈਸੇ ਦੇ ਦੋ ਦਸ ਵੀਹ ਰੁਪਏ।
ਹਾਂ,
ਇਹ ਕਹਿੰਦੇ ਬਰਗਰ ਖਾ ਲਾ, ਕਹਿੰਦੀ ਨਹੀਂ ਬਰਗਰ ਨਹੀਂ ਖਾਊਂਗੀ, ਰੋਲ ਰੋਲ ਖਾਣਾ ਹੈ।
ਰੋਲ ਖਾਣਾ। ਮੈਂ ਕਿਹਾ ਚੱਕ ਬੈਰੇ, ਜਿਹੜਾ ਆਪਾਂ ਖਾਧਾ ਪਨੀਰ ਰੋਲ ਉਹ ਤੂੰ ਖਾ ਲਾ। ਉਹ ਬਾਏ ਕਰਦੇ। ਕੱਲੀ ਕੁੜੀ ਗੁੰਨੂ ਇਹਨਾਂ ਸਾਰਿਆਂ 'ਚ ਖੇਡਣ ਵਾਲੀ। ਆਹਾ, ਗੁੰਨੂ ਨੇ ਸ਼ਾਟ ਮਾਰਿਆ, ਚੌਕਾ ਮਾਰਿਆ ਗੁੰਨੂ ਨੇ। ਗੁੰਨੂ ਆਪ ਵੀ ਸ਼ੌਕ ਹੋ ਗਈ ਚੌਕਾ ਮਾਰ ਕੇ। ਅੰਕਲ ਜੀ ਗੁੰਨੂ ਖੇਡੀ ਜਾਂਦੇ, ਚੌਕਾ ਮਾਰ ਕੇ ਹਟੀ ਹੈ। ਤੇ ਪੁੱਤ ਨਮਸਤੇ ਨਮਸਤੇ, ਕੈਸੇ ਹੈ? ਠੀਕ ਹੋ? ਗੁੱਡ।
ਤੂੰ ਪੀਣੀ ਆ ਕੇ ਚੱਲ ਘਰੇ ਪਿਓ ਕੇ ਲੈ।
ਆਊਟ।
ਸਾਰੇ ਘਰਾਂ ਦੇ ਬੁਰਾ ਹਾਲ। ਆਹ ਘਰ ਬਹੁਤ ਸੋਹਣਾ ਮੇਨਟੇਨ ਕੀਤਾ ਹੋਇਆ, ਬਟ ਸ਼ੋਅ ਖਰਾਬ ਹੋ ਗਈ ਹਨਾ। ਕਲਰ ਬਹੁਤ ਸੋਹਣਾ ਹੈ ਘਰ ਦਾ। नन्हे मुन्ने राही हूँ, देश का सिपाही हूँ, कपड़े मैं उठाता हूँ, गंदे धोने वाले हूँ, कपड़े बच्चे घर आ गए, ਮੈਡਮ ਇੰਦਾ ਰਸੋਈ ਧੱਕੇ ਨਾਲ ਲੈ ਕੇ ਆਏ ਰਸੋਈ 'ਚ। ਰੋਟੀ ਖਾਣ ਨੂੰ ਮਨ ਨਹੀਂ ਕਰਦਾ ਕਿਉਂਕਿ ਮੈਂ ਤਾਂ ਰੱਜਿਆ ਹੋਇਆ। ਮੈਂ ਤਾਂ ਰੋ- ਖਾ ਕੇ ਆਇਆ ਰੋਲ ਰੋਲ ਰੋਲ, ਤੇ ਮੈਂ ਕਿਹਾ ਰੋਟੀ ਨਹੀਂ ਖਾਧੀ ਜਾਣੀ। ਫਿਰ ਓਟਸ ਬਣਾ ਰਹੇ ਹੋ ਨਾ ਜਾਂ ਸੇਵੀਆਂ? ਓਟਸ
ਕੁੱਕਰ 'ਚ।
ਕੁੱਕਰ 'ਚ, ਕੁੱਕਰ 'ਚ ਓਟਸ ਤਾਂ ਬਣਾਉਣੇ ਨੇ।
ਹਾਲ ਦੇਖ ਲਓ ਮੇਰੇ ਘਰ ਵਾਲੇ ਦੇ।
ਫਿਰ ਕੀ ਕਰਨ ਲੱਗੇ ਹੁਣ?
ਖਿਚੜੀ ਬਣਾ।
ਸਭ ਖਾ ਲੂਗਾ?
ਬਸ ਖਾਊਗਾ, ਕੁੱਟ ਕੇ ਖਵਾਉਂਗੀ।
ਹੁਣ ਖਿਚੜੀ ਬਣਨ ਲੱਗੀ ਬਈ। ਸੌਰੀ, ਮੈਂ ਗਲਤ ਤੁਹਾਨੂੰ ਦੱਸਤਾ, ਕਿਉਂਕਿ ਆਹ
ਮਿੱਠਾ ਰਾਤ ਨੂੰ ਖਾਣਾ ਨਹੀਂ,
ਮੈਡਮ ਬਿਮਾਰ ਨੇ।
ਬੈੱਡਰੂਮ 'ਚ ਤਾਂ ਗੱਲ ਹੋਈ ਸੀ ਓਟਸ the, but ਹੁਣ ਕਹਿੰਦੀ ਮੈਂ ਖਿਚੜੀ ਬਣਾਉਂਗੀ।
ਸੁਬਾਹ ਬਣਾ ਲਾ।
ਮੰਮੀ, ਔਰ ਸਿਖਾਣੇ ਆ, ਔਰ ਸਿਖਾਣੇ ਆ।
ਖਿਚੜੀ ਨਹੀਂ ਖਾਣੀ। ਡਰਾਮੇ ਦੇਖੀ ਕਰਦੀ, ਅੱਗੇ ਪਿੱਛੇ ਕਹਿੰਦੀ ਵੀ ਮੈਨੂੰ ਖਿਚੜੀ ਦਿਓ, ਖਿਚੜੀ ਦਿਓ।
ਦਿਖਾਈ ਡਰਾਮੇ ਕਿੱਥੇ ਕਰਦੇ? ਦਿਖਾਈ ਡਰਾਮੇ ਕਿੱਥੇ ਕਰਦੀ ਹੈ?
ਇਹ ਕੀ ਬਣਾ ਰਹੇ ਹੋ?
ਲਓ ਜੀ, ਇਹ ਮੈਂ ਕੀ ਹੈ ਇਹ ਚਾਵਲ ਤੇ ਦਾਲ ਮਿਕਸ।
ਇਹਦੇ ਵਿੱਚ ਕੀ ਪਾਉਂਗੇ? ਚਾਵਲ। ਗਾਇਸ, ਇਹ ਹੈਗੀ ਹੈ ਖਿਚੜੀ।
ਹੁਣ ਪਾਵਾਂਗੇ ਆਪਾਂ ਦੇਸੀ ਘੀ।
ਵੈਸੇ ਕੀ ਨਹੀਂ, ਹਮਾਰੇ ਟਮਾਟਰ ਵੀ।
ਜੀਰਾ ਪਰੇ ਪਰੇ ਪਰੇ।
ਗੱਬੂ ਗੱਬੂ ਗੱਬੂ, ਮੈਂ ਕੱਦੂ ਬੈਠੇ ਜਾ ਰਹੀ।
ਆ ਕੇ ਬਹਿ ਗਏ। ਫੁੱਲ masti ਇਹਨਾਂ ਦੀ, ਫੁੱਲ masti, ਪੂਰਾ ਖੇਡਦੇ ਆ, ਪੂਰਾ ਰੱਜ ਕੇ ਖੇਡਦੇ ਆ, ਰੱਜ ਕੇ, ਰੱਜ ਕੇ ਕਹਿੰਦੇ ਆ ਨਾ, ਪੂਰਾ ਰੱਜ ਕੇ, ਰੱਜ ਕੇ।
ਅੱਜ ਸਾਡੀ ਕੁੜੀ ਨੇ ਇੱਕ ਨੇ ਹੋਰ ਆਉਣਾ।
ਚਿੱਟਾ ਚੌਲ ਦਾ ਯੈਲੋ ਚੌਲ ਹੈ, ਚਿੱਟਾ ਚੌਲ ਦਾ ਯੈਲੋ ਚੌਲ।
ਰਾਜਮਾ ਕੱਲ੍ਹ ਨੂੰ ਬਣਾਵਾਂਗੇ। ਓਏ ਖੜ ਜਾ,
ਬਣਾਵਾਂਗੇ। ਓਏ ਖੜ ਜਾ, ਕੋਕਰੇਚ ਕੋਕਰੇਚ ਕੋਕਰੇਚ, ਖੜ ਜਾ।
ਓਏ ਖੜ ਜਾ, ਕੋਕਰੇ ਕੋਕਰੇ ਕੋਕਰੇ, ਖੜ ਜਾ, ਕੋਕਰੇ ਕੋਕਰੇ ਕੋਕਰੇ, ਖੜ ਜਾ, ਨਾ ਛਾਲਾਂ ਮਾਰ, ਨਾ ਛਾਲਾਂ ਮਾਰ।
ਉੱਤਰ ਗਿਆ।
ਸੈਫੂ, ਤੈਨੂੰ ਕੀ ਹੋ ਗਿਆ ਸੀਗਾ? ਓਏ ਵੀਡੀਓ ਬਣ ਗਈ, ਵੀਡੀਓ ਆਉਣ ਸੀ। ਆ ਦੇਖ ਉਹਨੂੰ ਅੱਗੇ ਆ ਗਿਆ ਸੀ, ਕੋਕਰੇਚ ਸੀਗਾ। ਸੈਫੂ, ਤੂੰ ਰੋ ਪਿਆ ਸੀ ਉੱਤੇ ਬੈਠਾ, ਰੋਇਆ ਸੀਗਾ, ਵੀਡੀਓ ਚ ਆਇਆ,
ਰੋਇਆ।
ਹੋ ਮੈਂ ਤਾਂ ਡਰਦੀ ਬਾਹਰੋਂ ਭੱਜਿਆ ਹੀ ਤੇ ਡੈਡੀ ਲਿਆਵਾਂ ਅੰਦਰ।
ਆਏ ਮੇਰੀ ਜਾਨ ਨਿਕਲ ਗਈ।
ਕਿਵੇਂ ਹੈ? ਉਹ ਚ ਪਾਣੀ ਪਾ ਦੇ। ਮੌਤ ਹੋ ਗਈ ਮੇਰੇ ਤੋਂ ਇੱਕ।
ਥੱਲੇ ਜੇ ਕਰਦੇ, ਥੱਲੇ ਕਰਦੇ, ਝਾੜੂ ਨਾਲ ਝਾੜੂ ਨਾਲ ਕੱਢ ਪੁੱਤ, ਥੱਲੇ ਕਰਦੇ।
ਪਾਣੀ ਛੱਡ ਗੁੰਨੂ, ਟੂਟੀ ਤੋਂ ਲੈ ਲੈ।
ਮੈਂ ਲੂੰਗੀ।
ਮੌਤ ਹੋ ਗਈ ਇੱਕ। ਗੁੰਨੂ ਦੇ ਉੱਪਰ ਚੜ੍ਹਿਆ ਫਿਰਦਾ ਸੀ, ਮੁੱਛਾਂ ਹਿੱਲੀ ਜਾਂਦੀਆਂ ਉਹਦੀਆਂ। ਕਾਕਰੋਚ ਵੀਰਾ ਮਰਾਤਾ। ਹਾਂ, ਕਾਕਰੋਚ ਵੀਰਾ।
ਵੀਰਾ ਮੈਂ ਪਾਉਂਗੀ, ਮੈਂ
ਖੜ ਜਾ, ਖੜ
ਹਾਂ,
ਵੀਰੇ ਪੈੜ ਹੁੰਦਾ ਤੁਹਾਡਾ ਬਸ ਵੀਰਾ ਪੈੜ।
ਵੀਰਾ ਭੈਣ ਹੀ ਆ ਬਸ।
ਟੱਠਾ ਵੀਰਾ, ਟੱਠਾ ਵੀਰਾ, ਗੁੱਡ ਮਾਰਨਿੰਗ।
ਕਾਕਰੋਚ ਦੇਣੀ ਚਾਹੀਦੀ ਹੈ ਨਾ, ਤੁਸੀਂ ਦੱਸੋ। ਸਾਰਿਆਂ ਨੂੰ ਇੱਜ਼ਤ ਦੇਣੀ ਚਾਹੀਦੀ ਹੈ, ਆਪਾਂ ਸਾਰਿਆਂ ਨੂੰ ਇੱਜ਼ਤ ਕਰਨੀ ਚਾਹੀਦੀ ਹੈ।
ਬਿੱਲੀ ਜੀ
ਕਾਕਰੋਚ ਵੀਰਾ ਸੀ ਇਹ, ਪਤਾ ਨਹੀਂ ਭੈਣ ਸੀ, ਜੋ ਵੀ ਸੀ, ਮੌਤ ਕਰਾਤੀ ਮੇਰੇ ਹੱਥੋਂ।
ਪਾ ਦੇ ਪਾਣੀ, ਪਾਣੀ ਪਾ ਦੇ।
ਇੱਕ ਮਿੰਟ ਦਾ ਮੌਨ ਵਰਤ।
ਹਲਾ ਉਹਨੂੰ, ਹਲਾ।
ਇਹਨੂੰ ਰੋੜੋ ਯਾਰ।
ਚਲੋ ਦੱਸਿਓ, ਇੱਜ਼ਤ ਸਾਰਿਆਂ ਨੂੰ ਦੇਣੀ ਚਾਹੀਦੀ ਹੈ ਨਾ।
ਚਲੋ ਚਲੋ
ਭੁਚਾਲ ਹੀ ਪਾਤਾ ਸੀ ਸੈਬੂ ਨੇ ਤਾਂ।
ਚਲੋ।
ਉਹ ਤੋਂ ਬਾਅਦ ਦੇਖਿਆ।
ਗੁੰਨੂ ਨੂੰ ਤਾਂ ਪਤਾ ਹੀ ਨਹੀਂ ਸੀ ਕਿੱਥੇ ਆ। ਸੈਬੂ ਦੀ ਐਕਟਿੰਗ ਬਾਹਲੀ ਘੈਂਟ ਸੀਗੀ।
ਐਵੇਂ
ਸੈਬੂ ਆਇਆ ਕਰਿਆ ਕਾਕਰੋਚ ਇੱਥੇ ਕਰੀ ਜਾਂਦਾ ਸੀ, ਆਇਆ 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 ਹੱਥ ਮਾਰਦਾ ਸੀ। ਹੁਣ ਨਹੀਂ, ਉਹ ਤਾਂ ਅਸਲੀ ਸੀਗੀ, ਉਹ ਤਾਂ ਅਸਲੀ ਸੀਗੀ, ਇਹ ਤਾਂ ਹੁਣ ਨਕਲੀ ਹੈ।
ਚੱਕਣ ਲਿਆ, ਚੱਕ ਕੇ ਧੋ ਕੇ
ਮੁੱਛਾਂ ਦੀ ਜਾਂਦੀ ਬੀੜੂ ਦੀ,
ਘਰ ਝਾੜੂ ਲੈ ਕੇ ਆ, ਝਾੜੂ ਲੈ ਕੇ ਆ, ਕੱਢੀਏ ਬਾਹਰ।
ਬੀੜੂ ਦੀ ਮੁੱਛਾਂ ਹਿੱਲ ਰਹੀ ਹੈ। ਜਿਹਦਾ ਪੁੱਛ ਲਿਆ ਉਹੀ ਲੈ ਕੇ ਆਊਗਾ। ਓਏ
ਘੈਂਟ ਹੀ ਘੈਂਟ, ਘੈਂਟ ਹੀ ਘੈਂਟ ਹੋ ਗਿਆ ਸੈਬੂ ਨਾਲ। ਹੈਂ, ਟੱਠਾ ਵੀਰਾ ਨਹੀਂ ਆਇਆ।
ਤਾਂ ਵੀਰਾ ਨਹੀਂ ਆਇਆ। ਪਾਪਾ ਮੇਰੇ ਬੋਲ ਆ ਚਲੀਏ।
ਅੱਜ ਸੰਡੇ ਸੀਗਾ ਤੇ ਕੱਲ੍ਹ ਨੂੰ ਕਰਦੇ ਆ ਪਾਰਕ ਦਾ ਹੱਲ, ਮਿਸਤਰੀ ਲੈ ਕੇ ਆਉਂਦੇ ਆ। ਅੱਜ ਸੰਡੇ ਮਨਾਇਆ, ਸੰਡੇ ਸੰਡੇ ਹੁੰਦਾ ਨਾ, ਸੰਡੇ ਮਨਾਇਆ।
ਆਜਾ ਦੇਖੋ, ਮੇਰੇ ਹੱਥ ਤੱਕ ਮਾਰ ਤੋੜਦਾ ਇਹਨੂੰ।
ਹੂੰ ਕਿਉਂ ਤੋੜਨੇ, ਕਿਉਂ ਖਰਾਬ ਕਰਨੇ ਆ?
ਤੋੜ ਕੇ ਖਾਣਾ ਮੇਰੇ ਹੱਥ ਨਾਲ ਇੱਕ ਉਂਗਲ ਲਾ।
ਹਾਂ, ਤਾਕਤ ਆ ਭਾਈ। ਮੈਂ ਤਾਂ ਕਿੰਨੇ ਜਾਣੇ ਆ ਗਏ, ਪੰਜ ਛੇ ਜਾਣੇ ਤਾਂ ਕੱਲ੍ਹ ਆ ਗਏ, ਅੱਜ ਦੋ ਜਾਣੇ ਆ ਗਏ। ਭਾਈ ਗਰਿੱਲਾਂ ਵੇਚਣੀਆਂ ਤਾਂ ਨਹੀਂ, ਗਰਿੱਲਾਂ ਵੇਚਣੀਆਂ ਤਾਂ ਨਹੀਂ, ਗੇਟ ਤਾਂ ਨਹੀਂ ਵੇਚਣਾ। ਮੈਂ ਕਿਹਾ ਨਾ ਭਰਾ, ਵੇਚਣੇ ਕਿਉਂ ਆ, ਇਹਦਾ ਹੀ ਹੱਲ ਕਰਾਂਗੇ। ਇਹਨੂੰ ਹੀ ਛੋਟੀਆਂ ਕਰਕੇ ਅਸੀਂ ਇਹਨੂੰ ਹੀ ਲਵਾ ਦਾਂਗੇ, ਇੱਥੋਂ ਸਾਰਾ ਕਵਰ ਕਰ ਦਾਂਗੇ। ਹੁਣ ਪਹਿਲਾਂ ਇੱਥੇ ਇੱਥੋਂ ਸਟਾਰਟ ਸੀ ਨਾ ਕਵਰ, ਹੁਣ ਆਪਾਂ ਉਹ ਕਾਰਨਰ ਤੋਂ ਰੱਖਾਂਗੇ, ਐਂ ਸਾਰਾ ਕਵਰ ਕਰ ਦਾਂਗੇ। ਮੀਨਸ ਉਹ ਗੇਟ ਵੀ ਆਪਣਾ ਕਵਰ ਹੋ ਜਾਊਗਾ। ਨਹੀਂ ਤਾਂ ਸਪੈਸ਼ਲ ਉਹਦੇ ਵਾਸਤੇ ਇਕੱਲੀਆਂ ਗਰਿੱਲਾਂ ਲਵਾਉਣੀਆਂ ਸੀ ਆਪਾਂ। ਹੁਣ ਸਾਰੇ ਉਹ ਉੱਥੋਂ ਲੈ ਕੇ ਆਏ, ਗਰਿੱਲਾਂ ਲਵਾ ਦਾਂਗੇ।
ਗਾਇਸ, ਮੈਂ ਚੀਚੀ ਨਾਲ ਤੋੜ ਦਿਆ।
ਹੂੰ ਆ ਜਾ।
ਰੂਹ ਦੀ ਕੋਲ ਇੰਨਾ ਮਾਰਿਆ।
ਨਾ ਪੱਤੇ ਨਹੀਂ, ਇਹ ਨਹੀਂ ਤੋੜਨੇ, ਨੋ, ਰੋਣ ਲੱਗ ਜਾਣਗੇ ਉਹ। ਪੱਤਾ ਦੀਦੀ ਆ ਉਹ, ਰੋਣ ਲੱਗ ਜੂਗੀ।
ਕੌਣ ਹੈ ਕੁੱਤਾ ਦੀਦੀ?
ਪੱਤਾ ਦੀਦੀ
ਇਹਨੂੰ ਕੀ ਕਰੀ ਜਾਂਦਾ?
ਤੋੜਦਾ ਨਾ, ਦੀਦੀ ਰੋ ਪਊਗੀ। ਚੱਲ ਅੰਦਰ।
ਤੁਹਾਡੀ ਦੀਦੀ ਹੈ, ਮੇਰੀ ਛੱਡਣਾ।
ਤੇਰੀ ਵੀ ਦੀਦੀ ਹੈ,
ਮੇਰੀ ਦੀ ਗੁੰਨੂ ਦੀ ਵੀ ਦੀ ਗੁੰਨੂ ਦੀ ਦੀਦੀ ਹੈ, ਦੀਦੀ ਦੀਦੀ ਮੇਰੇ ਕੀ ਜੁੜ ਗਈ ਹੈ।
ਤੇਰੀ ਬੂਆ ਹੈ। ਪੱਤਾ ਬੂਆ ਤੇਰੀ, ਪੱਤਾ ਬੂਆ, ਪੱਤਾ ਬੂਆ। ਸੀਟੀਆਂ ਸੀਟੀ ਨਾ ਮਾਰ ਮੁੰਡਿਆ, ਸੀਟੀ ਨਾ ਮਾਰ ਮੁੰਡਿਆ। ਕਿੱਥੇ ਆਪਾਂ ਬਾਹਰ ਦੇ ਵਲੌਗ ਬਣਾਉਣੇ ਸੀ ਘੁੰਮਣ ਫਿਰਨ ਦੇ, ਤੇ ਹੁਣ ਘਰ ਦੇ ਹੀ ਰਹਿ ਗਏ। ਚੱਲ ਸੀਟੀਏ, ਸੀਟੀ ਕਮਲੀ ਹੋ ਗਈ, ਬੰਦ ਹੋ ਗਈ, ਬੰਦ ਹੋ ਗਈ।
ਮੈਂ ਵੀ ਬੋਲਣਾ ਨਾਨਾ।
ਲਓ ਜੀ, ਸਾਡੇ ਗੁਆਂਢੀ ਆਏ ਸੀਗੇ, ਸਾਹਮਣੇ ਰਹਿੰਦੇ ਸੀਗੇ, ਉਹ ਮਿਲ ਕੇ ਗਏ ਬੱਚਿਆਂ
ਤੇ ਪੁੱਛਿਆ ਸੀਗਾ
ਮੈਂ ਕਿਤੇ ਉਹਨਾਂ ਦੇ ਕਹਿੰਦੇ ਸਾਨੂੰ
ਨੂੰ, ਚਾਕਲੇਟਸ ਦੇ ਕੇ ਗਏ ਆ।
ਉਹਨਾਂ ਨੇ ਕਿਹਾ ਸੀਗਾ, ਇੱਕ ਆਂਟੀ ਬੁਲਾ ਰਹੇ ਸੀ।
ਕੀ ਦੀਵਾਲੀ ਦੇ?
ਕਹਿੰਦੇ ਅਸੀਂ ਤੁਹਾਨੂੰ ਕਿਹਾ ਸੀਗਾ ਅਸੀਂ ਹਾਂ ਦੀਵਾਲੀ ਤੇ। ਮੈਂ ਕਿਹਾ ਮੈਨੂੰ ਹੁਣ ਕੀ ਪਤਾ
ਫਿਰ ਕਹਿੰਦੇ ਅਸੀਂ ਰੋਟੀ ਖਾ ਕੇ ਜਾਇਓ।
ਤੇ ਇਹਨਾਂ ਨੂੰ ਚਾਕਲੇਟਸ ਦੇ ਕੇ ਗਏ ਆ।
ਕਿੱਥੇ ਚਾਕਲੇਟ।
ਫਰਿੱਜ 'ਚ।
ਸਾਹਮਣੇ ਉਹ ਰਿਫਾਈਨਰੀ 'ਚ ਚਲੇ ਗਏ ਹੁਣ, ਤੇ ਉਹ ਹੁਣ ਜਾਂਦੇ ਜਾਂਦੇ ਕਹਿੰਦੇ ਦੀਦੀ ਨੂੰ ਮਿਲ ਕੇ ਜਾਂਦੇ ਆ, ਤੇ ਨਾਲੇ ਬੱਚਿਆਂ ਨੂੰ ਪਿਆਰ ਦੇ ਕੇ ਗਏ ਆ ਛੋਟੇ,
ਮੇਰੇ ਕਸਟਮਰ ਸੀ,
ਇੱਧਰ ਦੇਖੋ
ਤੇ
ਪੱਕੇ ਕਸਟਮਰ ਸੀ।
ਗਾਇਸ, ਇੱਧਰ ਦੇਖੋ
ਹਾਂ, ਤੇ ਚਾਕਲੇਟਸ ਦੇ ਕੇ ਗਏ ਆ। ਤੇ ਹੁਣੇ ਹੁਣੇ ਗੱਲ ਹੋ ਕੇ ਹਟੀ ਆ ਸਾਡੇ, ਕੱਲ੍ਹ ਨੂੰ ਜਾਵਾਂਗੇ। ਜੇ ਅੱਜ ਪਹਿਲਾਂ ਗੱਲ ਹੋ ਜਾਂਦੀ ਨਾ, ਫਿਰ ਤਾਂ ਮੂਸੇ ਵਾਲੇ ਮਿਲੇ ਆਉਂਦੇ ਆਪਾਂ ਹਸਪੀਟਲ 'ਚ ਫਾਦਰ ਸਾਹਿਬ ਨੂੰ, ਨਾਲੇ ਬੇਬੀ ਨੂੰ ਦੇਖ ਆਉਂਦੇ। ਹੁਣ ਹੁਣ ਸੁਬਾਹ ਬੱਚਿਆਂ ਨੂੰ ਮਿਲਾ ਕੇ ਲੈ ਕੇ ਆਵਾਂਗੇ ਨਾਲ।
ਗਾਇਸ, ਇੱਥੇ ਦੇਖੋ। ਕਿਉਂ?
ਹੁਣ ਰੋਟੀ ਖਾਣੇ ਆ।
ਕੱਲ੍ਹ ਨੂੰ ਜਾਵਾਂਗੇ ਹਸਪੀਟਲ ਗੁੰਨੂ, ਨਾਲੇ ਬਾਪੂ ਜੀ ਨੂੰ ਮਿਲ ਕੇ ਆਵਾਂਗੇ, ਨਾਲੇ ਛੋਟੇ ਮੂਸੇ ਵਾਲੇ ਨੂੰ ਮਿਲ ਕੇ ਆਵਾਂਗੇ।
ਮੈਂ ਤਾਂ ਮੂਸੇ ਵਾਲੇ ਨੂੰ ਮਿਲ।
ਗੱਲਬਾਤ ਹੁਣ ਹੋ ਗਈ, ਉਹ ਕਹਿੰਦੇ ਹੁਣ ਜਾ ਵੜੋ, ਮੈਂ ਕਿਹਾ ਬਟ ਹੁਣ ਤਾਂ ਹਨੇਰਾ ਹੋ ਗਿਆ, ਸੁਬਾਹ ਜਾਵਾਂਗੇ,
ਮੰਮੀ, ਸਿੱਧੂ ਮੂਸੇਵਾਲਾ ਨਾ ਇੱਥੇ ਹੋਇਆ Bathinda ਏ। ਗਾਇਸ ਗਾਇਸ, ਅਸੀਂ ਕੱਲ ਮਿਲ ਕੇ ਆਵਾਂਗੇ।
ਕੱਲ੍ਹ ਨੂੰ ਮਿਲ ਕੇ ਆਵਾਂਗੇ।
ਤੁਸੀਂ ਇੱਥੇ ਦੇਖੋ ਮੈਂ ਕੀ ਆਂਦਾ ਹਲੋ
ਬੋਲ
ਖਾਣਾ ਇਸ਼ਕਾਂ ਨੇ
ਰੋਟੀ ਕਿਸੇ ਨੇ ਨਹੀਂ ਖਾਣੀ।
ਨਹੀਂ।
ਨਹੀਂ ਖਾਣੀ।
ਸੈਬੂ ਤੇ ਗੁੰਨੂ ਨੂੰ ਅੱਡ ਅੱਡ ਕਰਤਾ ਅੱਜ ਮੈਂ। ਇੰਨਾ ਲੜਦੇ ਆ ਦੋਵੇਂ ਜਾਣੇ, ਮਾੜੀ ਮਾੜੀ ਗੱਲ ਤੇ ਇਹਨੇ ਐਂ ਕਰਤਾ, ਇਹਨੇ ਐਂ ਕਰਤਾ। ਮੈਂ ਕਿਹਾ ਤੁਸੀਂ ਤਾਂ ਹੁਣ ਮੇਰੀ ਗੱਲ ਸੁਣ ਲਓ, ਨਹੀਂ ਮੈਂ ਤੁਹਾਨੂੰ ਦੋਨਾਂ ਨੂੰ ਕੁੱਟਣਾ ਫੜ ਕੇ, ਵੀ ਤੁਸੀਂ ਬੁਲਾਉਣਾ ਨਹੀਂ ਕਿਸੇ ਨੂੰ।
ਹੂੰ
ਤੂੰ ਤੂੰ ਸੈਬੂ ਨੂੰ ਨਹੀਂ ਬੁਲਾਉਣਾ ਤੇ ਸੈਬੂ ਸਾਇਬੂ ਤੂੰ ਅੱਜ ਤੋਂ ਬਾਅਦ ਗੁੰਨੂ ਨੂੰ ਨਹੀਂ ਬੁਲਾਉਣਾ।
ਉਹਨੂੰ ਬੁਲਾਓ। ਪਾਪਾ ਮੈਨੂੰ ਗੁੰਨੂ ਨੂੰ ਨਹੀਂ ਬੁਲਾਣਾ, ਗੁੰਨੂ ਨੇ ਮੈਨੂੰ ਨਹੀਂ ਬੁਲਾਣਾ।
ਇਹ ਤੁਹਾਡਾ ਚੈ- ਦੇਖਦੇ ਆ ਕਿੰਨਾ ਚਿਰ ਤੁਸੀਂ ਇੱਕ ਚੌਵੀ ਘੰਟੇ ਦਾ ਚੈਲੰਜ ਆ ਤੁਹਾਡਾ, ਤੁਸੀਂ ਇੱਕ ਦੂਜੇ ਨੂੰ ਬੁਲਾਉਣਾ ਨਹੀਂਗਾ, ਠੀਕ ਹੈ? ਜੇ ਤੁਸੀਂ ਰਲ ਕੇ ਨਹੀਂ ਨਾ ਰਹਿ ਸਕਦੇ।
ਉਹਨੇ ਬੱਕੀ ਚ ਬੋਲ ਮਾਰੀ ਮੇਰੇ, ਬੱਕੀ ਚ ਬੋਲ ਮਾਰੀ ਇਹਨੇ ਮੇਰੇ।
ਮਾਰੀ ਤੇਰੀ ਬੱਖੀ 'ਚ ਬਾਲ ਬਸ। ਇਹਨੇ ਮੇਰੇ ਵੱਖੀ 'ਚ ਬਾਲ ਮਾਰੀ, ਇਹਨੇ ਮੇਰੇ ਨਹੁੰ ਮਾਰਤਾ, ਇਹਨੇ ਮੇਰੇ ਐਂ ਕਰਤਾ, ਸਾਰਾ ਦਿਨ ਸ਼ਿਕਾਇਤਾਂ ਸ਼ਿਕਾਇਤਾਂ ਸ਼ਿਕਾਇਤਾਂ।
ਆਪ ਵਿੱਚ ਖੜਾ ਸੀਗਾ। ਅੱਜ ਤੋਂ ਬਾਅਦ ਇਹਨੂੰ ਬੁਲਾਉਣਾ ਨਹੀਂ ਮੈਂ।
ਹਾਂ ਬਸ ਠੀਕ।
ਪਾਪਾ ਪਾਪਾ, ਪਾਪਾ ਨੂੰ ਦੱਸ ਦਿਓ ਆਪਾਂ।
ਪਾਪਾ ਨੂੰ ਦੱਸ ਦਿਓ, ਜਿਹਨੂੰ ਮਰਜ਼ੀ ਦੱਸ ਦਿਓ, ਬਸ ਜੇ ਮੈਂ ਬੁਲਾਉਂਦੇ ਦੇਖ ਲਿਆ ਨਾ ਤੁਹਾਨੂੰ ਇੱਕ ਦੂਜੇ ਨੂੰ, ਫਿਰ ਦੇਖਿਓ ਤੁਹਾਡੇ ਪੈਂਦੀਆਂ।
ਅਸੀਂ ਬਾਹਰ
ਰਲ ਕੇ ਖੇਡ ਹੀ ਨਹੀਂ ਸਕਦੇ ਗੇ, ਸਮਝਦੇ ਹੀ ਨਹੀਂ ਗੇ। ਹੁਣ ਰੋਟੀ ਦਾ ਟਾਈਮ ਆ, ਖਿਚੜੀ ਦੇਖ ਬਣ ਗਈ, ਪਾ ਲਿਆ।
ਆਓ ਮੰਮਾ ਨੇ ਬੁਲਾ ਮੰਮਾ ਨੇ ਮੰਮਾ ਬੁਲਾਇਆ।
ਹੂੰ
ਦੱਸੋ ਮੰਮੀ ਕੀ ਕਰਤਾ?
ਇਹਨਾਂ ਦੋਵਾਂ ਨੇ ਇੱਕ ਦੂਜੇ ਨੂੰ ਬੁਲਾਉਣਾ ਨਹੀਂਗਾ ਅਗਲੇ ਚੌਵੀ ਘੰਟਿਆਂ ਤੱਕ।
ਕਿਆ?
ਇੰਨਾ ਕੁ ਲੜਦੇ ਆ, ਮਾੜਾ ਜਿਹਾ ਇੱਕ ਦੀ ਉਂਗਲ ਤੇ ਲੱਗਣ ਨਹੀਂ ਦਿੰਦੇ, ਬਰਦਾਸ਼ਤ ਨਹੀਂ ਕਰਦੇ। ਬਸ ਮੈਂ ਕਹਿ ਤਾ ਅੱਡ ਅੱਡ ਹੋ ਜਾਓ, ਠੀਕ ਹੈ।
ਹੂੰ ਘਰੋਂ ਕੱਢ ਦੋ ਇਹਨਾਂ ਨੂੰ।
ਹੋਰ ਬਸ ਇਦੋਂ ਅਗਲਾ ਘਰੋਂ ਹੀ ਕੱਢਣਾ ਗਾ।
ਨਹੀਂ ਤਾਂ ਪਾਪਾ, ਤੁਹਾਡੇ ਅਸੀਂ ਬੱਚੇ ਆ।
ਫਿਰ ਇਹੋ ਜਿਹੀ ਹਰਕਤਾਂ ਕੌਣ ਕਰਦਾ ਹੁੰਦਾ?
ਸਿਆਣੇ ਬੱਚੇ ਚਾਹੀਦੇ ਆ।
ਸਿਆਣੇ ਬੱਚੇ ਚਾਹੀਦੇ ਸਾਨੂੰ, ਤੁਹਾਡੇ ਵਰਗੇ ਨਲਾਇਕ ਨਹੀਂ ਚਾਹੀਦੇ।
ਗੰਦੇ ਹੋਰ ਥੋੜੀ ਲਾਉਂਗੇ ਫਿਰ।
ਅਸੀਂ ਤਾਂ ਭੈਣ ਭਰਾ ਕਦੇ ਲੜੇ ਨਹੀਂ ਸੀਗੇ, ਨਾ ਬੂਆ ਤੇ ਨੇਹਾ ਬੂਆ ਤੇ ਪਾਪਾ ਲੜੇ ਸੀਗੇ, ਨਾ ਮਾਮੂ ਤੇ ਮੈਂ ਲੜਿਆ ਸੀ।
ਝੂਠੇ ਝੂਠੇ
ਪੁੱਛ ਲਾ ਮਾਮੂ ਨੂੰ ਫੋਨ ਕਰਕੇ, ਕਦੇ ਵੀ ਨਹੀਂ ਲੜੇ ਸੀ ਅਸੀਂ। ਅੱਜ ਇਹਨਾਂ ਦੇ ਮਾਮੂ ਨੇ ਆਉਣਾ ਸੀਗਾ, ਮੇਰੀ ਭਤੀਜੀ ਨੇ ਆਉਣਾ ਸੀ ਬੂਆ ਕੋਲ, ਪਰ ਫਿਰ ਵਿਚਾਰੀ ਤਿਆਰ ਹੋਈ ਹੋਈ, ਮੈਂ ਮਨਾ ਕਰਤਾ। ਮੈਂ ਕਿਹਾ ਹੋਰ ਪੈਕਿੰਗ ਵੀ ਕਰ ਲਈ ਸੀ ਉਹਨੇ,
ਚਾਰ ਹੋਈ ਸੀ। ਹਾਂ, ਆ ਦੇਖੋ ਕੁੱਤਾ ਵਿੱਚ ਵੜਿਆ ਹੋਇਆ।
ਫਿਰ ਮੈਂ ਮਨਾ ਕਰਤਾ। ਮੈਂ ਕਿਹਾ ਪੁੱਤ ਮੰਮ ਬੂਆ ਨੂੰ ਠੀਕ ਹੋ ਜਾਂਦੇ ਫਿਰ ਆਏ, ਜੇ ਬੂਆ ਨੇ ਤੈਨੂੰ ਵਧੀਆ ਵਧੀਆ ਚੀਜ਼ਾਂ ਬਣਾ ਕੇ ਨਾ ਖਵਾਈਆਂ, ਕਿਤੇ ਘੁਮਾਇਆ ਹੀ ਨਾ,
ਉਹਨੇ ਪੋਟੀ ਕਰਦੀ ਕਿਹਨੇ? ਕੁੱਤੇ ਨੇ ਸੁਸੂ ਕਰਤਾ, ਭੱਜ ਗਿਆ। ਓਏ ਕਿੱਧਰ?
ਤੇ ਫਿਰ ਕੀ ਫਾਇਦਾ ਤੇਰੇ ਆਉਣ ਦਾ, ਰੁੱਕ ਕੇ ਆ ਜੀ।
ਆਂਟੀ ਦਾ ਦੋਸਤ ਬਣ ਗਿਆ।
ਵਿਚਾਰੀ ਜਵਾਕ ਕਹਿੰਦੇ ਕਦੋਂ ਠੀਕ ਹੋਵੋਗੇ, ਅਸੀਂ ਨਾਨਕਿਆਂ ਤੇ ਜਾਣਾ, ਸਾਰੇ ਪੇਪਰ ਖਤਮ ਹੋ ਕੇ ਨਾਨਕੇ ਜਾਈ ਜਾਂਦੇ ਆ। ਕੀ ਕੁਝ ਸੋਚਿਆ ਸੀ ਤੇ ਕੀ ਕੁਝ ਹੋ ਗਿਆ।
ਸਾਰੇ ਘੁੰਮਣ ਜਾ ਰਹੇ ਨੇ।
ਤੁਸੀਂ ਵੀ ਜਾ ਵੜੋ
ਪਿਆਰਾ ਰੇਸ ਲੈ ਕੇ ਆਓ ਫ੍ਰੀ।
ਸਡਨ, ਪਾਪਾ ਸਹੀ ਆ, ਪਾਪਾ ਨੂੰ ਲੈ ਕੇ ਜਾ, ਤਿੰਨੋਂ ਘੁੰਮੇ ਆਓ।
ਤੁਸੀਂ ਕਹੋਗੇ ਫਿਰ ਮੈਨੂੰ ਨਹੀਂ ਘੁਮਾਇਆ।
ਇੱਧਰ ਦਿਓ, ਇੱਧਰ ਦਿਓ, ਇੱਧਰ ਦਿਓ ਗਾਇਸ।
ਨਹੀਂ, ਮੈਂ ਨਹੀਂ ਕਹਿੰਦੀ।
ਮੈਂ ਰੱਖ ਦੇਣਾ ਗੁੰਨੂ ਆ ਰਾ ਦੀ।
ਗੁੰਨੂ ਨੂੰ ਤਾਂ ਬੁਲਾਉਣਾ ਹੀ।
ਅੱਛਾ ਗਾਇਸ, ਗੁੰਨੂ ਦੀ ਦਿਖਾਵਾਂ ਤੁਹਾਨੂੰ ਕਿ ਉਹ ਜੀ ਸੀਮਟ ਚਿਪਕਾਤਾ ਗੁੰਨੂ ਨੇ, ਰੀਅਲ ਸੀਮਟ ਉਤਰਦਾ ਵੀ ਨਹੀਂ। ਆ ਦੇਖੋ, ਪੇੜ ਕਰਕੇ ਰਾਤੇ ਉਤਰਦਾ। ਮੰਮੀ ਨੂੰ ਦੱਸਦੀ ਆ ਮੰਮੀ, ਗੁੱਡੂ ਦਾ ਇੱਕ ਤੋੜਤਾ ਮੈਂ ਸੀਮਟ। ਮੈਂ ਥੋੜਾ ਤੈਨੂੰ ਬਣਾਉਣਾ ਦੱਸਦੀ ਆ ਫਿਰ, ਐਵੇਂ ਥੋੜੀ ਕਰਨਾ। ਮੇਰੀ ਮਰਜ਼ੀ, ਮੈਂ ਜੋ ਮਰਜ਼ੀ ਕਰਾਂ। ਫਿਰ ਤੇਰਾ ਵੀ ਤੋੜੂ ਮੈਂ ਸਾਈਕਲ ਤੋੜ। ਸਾਈਕਲ ਤੋੜेंगी? ਸਾਈਕਲ ਦੇ ਨਾਮ ਤੇ ਤੇਰਾ ਸਾਈਕਲ ਤੋੜ ਦੂੰ ਕਹੀ ਨਾਲ।
ਹੂੰ ਹੂੰ
ਹਮ ਖਾ ਰਹੇ हैं।
ਕਿਵੇਂ ਲੱਗੀ ਬਾਬੂ?
ਵਧੀਆ।
ਅੱਜ ਜਲਦੀ ਖਾ ਗਿਆ ਉਹ ਸਾਰਿਆਂ ਤੋਂ ਪਹਿਲਾਂ ਹੀ, ਮੇਰੇ ਤੋਂ ਵੀ ਪਹਿਲਾਂ ਖਾ ਗਿਆ ਅੱਜ।
ਮਿੰਟ ਚ ਆ ਗਿਆ ਤਾਂ ਤਾਂ
ਫਸਟ ਆ ਗਿਆ।
ਸਵਾਦ ਲੱਗੀ, ਫਸਟ ਟਾਈਮ ਖਾਧੀ ਇਹਨੇ।
ਹੋਰ ਖਾਣੀ ਹੈ? ਖਾ ਲਾ ਖਾ ਲਾ, ਸੁਬਾਹ ਦੇ ਕੁਛ ਨਹੀਂ ਖਾਂਦੇ, ਐਂ ਫਿਰਦੇ ਰਹਿੰਦੇ ਆ।
ਟਾਈਮ ਕਿੰਨਾ ਹੋ ਗਿਆ? ਟਾਈਮ ਟਾਈਮ ਵੱਜ ਗਏ ਰਾਤ ਦੇ ਨੌ, ਰਾਤ ਦੇ ਨੌ ਆ ਇਹ। ਤੇ ਦੇਖ ਲਓ ਮਿਸਤਰੀ ਬੁਲਾਏ ਹੋਏ ਆ ਅਸੀਂ, ਦੂਰੋਂ ਦੂਰੋਂ ਮਿਸਤਰੀ ਬੁਲਾਏ ਹੋਏ ਆ। ਪਛਾਣੋ ਕੌਣ ਹੈ, ਦੇਖ ਲਓ ਸਾਡੇ ਮਿਸਤਰੀ, ਦੇਖ ਲਓ ਭਾਈ ਸਾਡੀਆਂ ਕੁੜੀਆਂ ਫ੍ਰੀ ਦੇ ਮਿਸਤਰੀ, ਸਾਡੀ ਕੁੜੀਆਂ ਵਿਚਾਰੀਆਂ। ਗੁੰਨੂ ਉਧਰ, ਉਹ ਉਧਰ ਉਹ ਕ੍ਰਿਸ਼ ਲੱਗਿਆ ਹੋਇਆ, ਸੈਬੂ ਵੀ ਸੀਗਾ। ਉਹ ਚੱਕ ਪੱਟਤਾ, ਵੈਰੀ ਗੁੱਡ ਗਰਲ।
ਹੋਰ
ਰਾਤ ਨੂੰ ਲੱਗੇ ਪਏ ਆ ਦੇਖ ਲਓ ਕਰਨ ਕੰਮ।
ਮੈਨੂੰ ਵੀ ਤੋੜਨਾ,
ਸੈਬੂ ਵੀ ਤੋੜ ਕੇ ਹਟਿਆ ਆ। ਗੁੰਨੂ ਦੀਦੀ ਲੱਗੀ ਪਈ ਆ ਹੁਣ।
ਵੱਜਦਾ ਪਾਪਾ ਅੱਖਾਂ 'ਚ।
ਐਨਕਾਂ ਰੱਖਿਆ ਤਾਂ ਐਨਕਾਂ ਲਾਈਆਂ, ਮੈਂ ਕਿਤੇ ਧੁੱਪ ਪਈ ਜਾਂਦੀ ਆ।
ਹਾਂਜੀ। ਨਹੀਂ ਨਹੀਂ, ਅੱਖਾਂ 'ਚ ਜਾਂਦਾ ਨਹੀਂ।
ਸੈਬੂ ਇਹ ਅੱਖਾਂ 'ਚ ਵੱਜੂਗਾ। ਆਹ ਗੁੰਨੂ ਤੇ ਇਹਨਾਂ ਇਹ ਜਵਾਕਾਂ ਨਹੀਂ ਤੋੜਿਆ, ਇਹ ਵੱਡਿਆਂ ਨੇ ਨਹੀਂ ਕਿਸੇ ਨੇ ਤੋੜਿਆ ਇਹ, ਮੈਂ ਵੀ ਨਹੀਂ ਤੋੜਿਆ ਸੀ ਤਾਂ ਗੱਲਬਾਤ ਕਰੀ ਜਾਂਦੇ ਸੀਗੇ। ਇਹਨਾਂ ਤਿੰਨਾਂ ਨੇ ਤੋੜਿਆ, ਜਵਾਕਾਂ ਨੇ ਬਸ। ਇਹ ਲੱਗੇ ਪਏ ਆ ਕਦੋਂ ਦੇ,
ਦੀਦੀ ਸਾਈਡ ਹੋ, ਮੈਂ ਮਾਰਦਾ ਹੁਣ। ਓਏ
ਤੁਹਾਨੂੰ ਦੱਸ ਪਤਾ ਹੀ ਹੈ ਖੱਜਲ ਖੁਆਰ ਚੱਲੀ ਜਾਂਦੇ ਕਿੰਨੇ ਦਿਨਾਂ ਦੇ। ਆਪਾਂ ਸੁਬਾਹ ਕਰਾਵਾਂਗੇ,
ਉਹਨੂੰ ਦੇਖੋ ਕ੍ਰਿਸ਼ਨ ਨੂੰ।
ਸੁਬਾਹ ਮਿਸਤਰੀ ਲਾਵਾਂਗੇ। ਹੌਲੀ ਹੌਲੀ ਹੱਥ ਚੋਂ ਨਾ ਛੁੱਟ ਜੇ ਸੈਬੂ, ਉਧਰ ਸਾਈਡ ਤੇ ਖੜ। ਆਹ ਥੋੜਾ ਵੀ ਨਿਕਲ ਸਕਦਾ ਇੱਥੋਂ।
ਪਾਪਾ, ਸਾਡਾ ਰਾਹ ਤੋੜਾ ਕਿੱਥੇ ਹੈ?
ਉਹ ਆਪਣੇ ਵਾਲਾ ਕਿਹੜਾ ਬਾਹਲਾ ਮਜ਼ਬੂਤ ਹੈ,
ਦੇਖ, ਮੈਂ ਲੈ ਕੇ ਆਉਣੀ ਆ।
ਆਪਣੇ ਵਾਲਾ ਕਿਹੜਾ, ਇਹਨੂੰ ਦੇ ਦੇ ਗੁੰਨੂ ਨੂੰ। ਮੈਡਮ ਨੂੰ ਮੈਂ ਕਿਹਾ ਸੀ ਆ ਜਾਓ ਬਾਹਰ ਦੋ ਮਿੰਟ ਰੌਣਕ ਮੇਲਾ ਦੇਖ ਲਓ, ਗਲੀ 'ਚ ਆ ਜਾਓ। ਦੋ ਮਹੀਨੇ ਹੋ ਗਏ ਬਾਹਰ ਨਹੀਂ ਨਿਕਲੀ, ਰੌਣਕ ਮੇਲੇ 'ਚ ਨਹੀਂ ਆਈ, ਗਲੀਆਂ 'ਚ ਨਹੀਂ ਆਈ। ਅੱਗੇ ਗਲੀ 'ਚ ਫਿਰਦੀ ਰਹਿੰਦੀ ਸੀ, ਸੈਰ ਕਰਦੀ ਸੈਰ ਸਪਾਟਾ। ਇੱਧਰ ਬੱਚੇ ਦੇਖੋ, ਸਾਡੇ ਬੱਚੇ ਕੰਮ ਕਰ ਰਹੇ ਆ, ਥੜੀਆਂ ਤੋੜ ਰਹੇ ਆ। ਗੱਲ ਸਹੀ ਹੈ, ਬਾਅਦ ਚੋਂ ਮੇਰੇ ਵਾਲੇ ਤੇ ਲੱਗ ਜਿਓ ਆ ਕੇ, ਠੀਕ ਹੈ? ਮੈਂ ਕਿਹਾ ਬਾਅਦ ਚੋਂ ਮੇਰੇ ਵਾਲੇ ਤੇ ਲੱਗ ਜਿਓ।
ਸਭ ਗਿਆ ਉਧਰ ਲਾਣ। ਹਾਏ ਹਾਏ,
ਜਵਾਕ ਲੱਗ ਗਏ, ਜਵਾਕਾਂ ਨੇ ਤੋੜਤੇ। ਅੱਛਾ ਜਵਾਕ ਹੀ ਲੱਗ ਗਏ।
ਇਹਨੂੰ ਸੈਬੂ ਦੀ ਫੁੱਟਬਾਲ ਲਿਆ ਦੋ, ਹਵਾ ਭਰ ਦੂ।
ਹੈਲੋ ਮੁੰਨਾ, ਸਤਿ ਸ੍ਰੀ ਅਕਾਲ।
ਹੈਲੋ ਹੈਲੋ, ਬਾਈ ਕਰ ਦੋ, ਬਾਈ ਕਰ ਦੋ, ਬਾਈ ਕਰ ਦੋ।
ਓਏ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੋਲੋ ਪਹਿਲਾਂ ਸਾਰਿਆਂ ਨੂੰ।
ਪਤਾ ਨਹੀਂ ਕਰ ਸਾਰਿਆਂ ਨੂੰ।
ਹਾਂ,
ਯਾਦਵਿੰਦਰ ਕੀ ਕਹਿੰਦੀ ਹੁੰਦੀ ਆ?
ਹੱਥ ਜੋੜਤਾ।
ਪਾਪਣੀ।
ਕੀ ਕਹਿੰਦੀ ਹੁੰਦੀ ਹੈ?
ਨਹੀਂ, ਇੱਥੇ ਇਹਦੇ ਚ ਬੋਲੋ, ਕੀ ਕਹਿੰਦੀ ਹੁੰਦੀ ਆ?
ਮੇਰੀ ਪਾਪਣੀ।
ਨਹੀਂ ਮੇਰੀ ਮੰਮਣੀ
ਕਿਆ ਸਾਰਿਆਂ ਨੂੰ welcome back ਕਹਿ ਬੈ।
Welcome back.
ਹਾਂ
ਉਹ ਕਹਿੰਦੀ ਯਾਦਵਿੰਦਰ ਕੀ ਕਹਿੰਦੀ ਹੁੰਦੀ ਹੈ?
ਇਹਦੇ ਚ ਬਣ ਗਈ।
ਹੁਣ ਬੋਲੀ, ਕੀ ਕਹਿੰਦੀ ਹੁੰਦੀ?
ਯਾਦਵਿੰਦਰ ਕੀ ਕਹਿੰਦੀ ਹੁੰਦੀ ਆ?
ਨਹੀਂ ਮੇਰੀ ਪਾਪਣੀ।
ਆਏ ਮੇਰੀ ਮਾਂ।
ਸੈਬੂ ਵੀ ਐਨਕਾਂ ਲਾ ਕੇ ਹੌਲੀ ਹੌਲੀ, ਧਿਆਨ ਨਾਲ, ਧਿਆਨ ਨਾਲ। ਆ ਦੇਖ ਸੈਬੂ, ਵੱਜਦੀ ਐ ਤਾਂ ਧਿਆਨ ਨਾਲ।
ਵੱਜਦੀ ਐ।
ਇਹ ਸੀ
ਹੋਰ
ਲੈ, ਮੈਂ ਕਰਾਂ, ਛੱਡ।
ਬਸ ਤੂੰ ਟੂਈ ਦੁਖੂਗੀ।
ਲਿਆ ਇੱਕ ਮਿੰਟ ਦੇ, ਦਿਖਾ ਆ ਚੀਜ਼ ਮੈਂ।
ਮੈਂ ਨਹੀਂ ਆ ਨਹੀਂ ਪਾਪਾ, ਇਹ ਅੱਖ 'ਚ ਵੱਜਦਾ। ਜਾ ਦੇਖੋ, ਪਾਪਾ ਪੱਟਣ ਲੱਗ ਗਏ, ਸਾਹਿਬ ਵੀ ਤੇ ਪਾਪਾ ਵੀ। ਇੱਧਰ ਨੂੰ ਪੱਟਣ। ਹੂੰ ਉੱਧਰ ਕ੍ਰਿਸ਼ ਲੱਗਿਆ ਪਿਆ, ਸਾਹਿਬ ਲੱਗਿਆ ਪਿਆ। ਉਹ ਦੇਖੋ ਪੱਟਤੀ। ਇੱਧਰ ਧਿਆਨ ਨਾਲ ਪਾਪਾ।
ਉਹ ਦੇਖ ਲਓ ਜਨਾਬ ਜੀ ਦੇ ਕਿੱਡੇ ਪੋਲੇ ਪੋਲੇ ਹੱਥਾਂ ਨਾਲ ਤੋੜ ਰਹੇ ਆ। ਉਹ ਬਸ ਕਰ, ਆ ਜਾ।
ਪਾਓ ਦਾਦੀ ਨੂੰ ਹਵਾ।
ਪੈਰ ਧਰੋ ਇਹਦੇ ਤੇ।
ਇੰਨੀ ਪੈ ਗਈ ਨਹੀਂ, ਕਹਿੰਦੀ ਸ਼ਾਇਦ ਇੰਦਰ ਦਾਦੀ ਦੇ। ਲਿਆਓ ਲਿਆਓ, ਮੈਨੂੰ ਦਿਓ, ਮੈਨੂੰ ਦਿਓ। ਹੁਣ ਪਾ- ਫਿਰ ਛੱਡ ਦਿੰਦਾ ਤੂੰ। ਚਲੋ ਹੁਣ ਭਰੋ ਹਵਾ, ਭਰੋ ਹਵਾ, ਭਰੋ ਬਈ, ਹਾਂ ਭਰੋ।
ਭਰੀ ਗਈ। ਹੂੰ
ਭਰੀ ਗਈ, ਭਰੀ ਗਈ, ਭਰੀ। ਓਏ ਆ ਕਿਵੇਂ ਇਹਦਾ ਸਿਸਟਮ ਜਾ?
ਆ ਦੇਖੋ, ਪਾਪਾ ਨੇ ਇੰਨਾ ਸਾਰਾ ਪੱਟਤਾ ਕੱਲੇ ਕੱਲੇ ਨੇ।
ਪਤਾ ਗਿਆ।
ਆ ਦੇਖੋ, ਓ ਵਲੇ
ਤਾਂ ਰਹਿ ਗਿਆ, ਥੋੜਾ ਹੀ ਰਹਿ ਗਿਆ।
ਆ ਦੇਖੋ, ਆ ਦੇਖੋ,
ਆਏ ਹੈ।
ਇਹ ਟਾਈਲ ਤਿੱਖੀ ਆ। ਆ ਦੇਖੋ,
ਕਿਸੇ ਨੂੰ ਮੇਰੇ ਵਰਗਾ ਮਿਸਤਰੀ ਚਾਹੀਦਾ, ਫੋਨ ਕਰੋ।
ਮੇਰੇ ਵਰਗਾ ਵੀ ਮਿਸਤਰੀ ਚਾਹੀਦਾ, ਫੋਨ ਕਰੋ। ਮੇਰੇ ਵਰਗਾ, ਸਾਰੇ ਵਰਗਾ।
ਗਿਆ। ਚੱਕ।
ਹੁਰਰੇ!
ਦੇਖੋ ਟਾਈਲਾਂ ਟਾਈਲਾਂ ਕੱਢਾਂਗੇ ਅਸੀਂ, ਦੁਬਾਰਾ ਯੂਜ਼ ਹੋ ਜਾਣਾ।
ਹੁਣ ਤਾਂ ਨਹੀਂ ਯੂਜ਼ ਹੁੰਦੀਆਂ ਆਹ ਵਾਲੀਆਂ, ਹਨਾ?
ਹਾਂ, ਉਹ ਕਹਿੰਦਾ ਤੋੜਨਾ ਹੀ ਪਊਗਾ।
ਹੂੰ ਹੋ ਗਿਆ।
ਫਿਰ ਉਹਦੇ ਇੱਟਾਂ ਯੂਜ਼ ਕਰਾਂ, ਇੱਟਾਂ ਯੂਜ਼ ਤਾਂ ਨਹੀਂ ਹੋਣੀ ਆਪਣੇ
ਕਰਾਵਾਂ ਉਹਨੂੰ ਕੰਮਾਂ ਕੋ।
ਪੱਕੇ ਇਹਦੇ ਕੀ ਕਰਨਾ ਇਸ ਤੇ?
ਮਿਸਤਰੀ ਬਣ ਗਏ ਮਿਸਤਰੀ।
ਘਰ ਦੇ ਪੱਟ ਲਈਏ,
ਜਿਹੜਾ ਕੰਮ ਕਦੇ ਨਹੀਂ ਕੀਤਾ ਮੈਨੂੰ ਤਾਂ ਸਾਰੀ ਜ਼ਿੰਦਗੀ ਚ ਹੁਣ ਕਰਨੇ ਸ਼ੁਰੂ ਕਰਤੇ।
ਹੋਰ
ਆਪਣੇ ਘਰ ਦੀ ਪੱਟ ਲਈਏ, ਆਪਣੇ ਘਰ ਦੀ ਪੱਟ ਲਈਏ। ਅਸੀਂ ਪੱਟ ਰਹੇ ਹਾਂ। ਪਾਪਾ ਪੱਟ ਦਈਏ।
ਚਲੋ, ਇਹ ਜਿਹੇ ਸ਼ੌਂਕ ਹੈ ਇਹਨਾਂ ਨੂੰ, ਚਾਅ ਚੜ ਜਾਂਦਾ ਇਹਨਾਂ ਨੂੰ। ਹਾਂ, ਲਓ ਜੀ, ਸਭ ਕਰਤੇ ਆਪਾਂ, ਕਲੀਅਰ ਕਰਤਾ।
ਜੋਸ਼ ਲਾਤਾ ਪੂਰਾ।
ਹੋਰ ਜੋਸ਼ ਲਾਤਾ ਪੂਰਾ ਅਸੀਂ। ਚਲੋ ਜੀ। ਹਾਂਜੀ, ਨਾ ਬੇਫਿਕਰ ਹੋ ਜਾਓ, ਜੇ ਕੁਝ ਫਿਰ ਵੀ ਹੁੰਦਾ ਹੈ ਘਰੇ ਹੈਗੇ ਆ ਅਸੀਂ।
ਅਸੀਂ ਤਾਂ ਉਹਦੇ ਵੀ ਬੇਫਿਕਰ ਹੋ ਕੇ।
ਕੱਲ੍ਹ ਨੂੰ ਕਰਾ ਦਾਂਗੇ, ਕੱਲ੍ਹ ਨੂੰ ਮੈਂ ਲੈ ਕੇ ਆਉਣਾ ਮਜ਼ਦੂਰ, ਫਿਰ ਇਹਦਾ ਕਰਾਉਣੇ ਆ। ਲਓ ਜੀ, ਦੇਖ ਲਿਆ ਰਾਤ ਦਾ ਟੂਰ ਸਾਡਾ।
ਆਪਣਾ ਕਰਦੀ ਆ ਵੀ ਪੱਟ ਤੇ ਗਾਇਸ ਮੈਂ। ਗਾਇਸ ਆਪਣੇ ਕਰ ਗਾਇਸ ਆਪਣੇ ਕਰਦੀ ਵੀ ਪੱਟ ਫਿਰਦੀ।
ਜੇ ਤੁਹਾਨੂੰ ਵੀ ਮੇਰੇ ਸਾਡੀ ਗਲੀ ਉਹਦੇ ਨਾਲ ਦੀ ਨਾਲ ਹੀ ਇੱਕ ਦੂਜੇ ਦੀ ਹੈਲਪ ਕਰਨ ਨੂੰ ਬਹੁਤ ਤਿਆਰ ਰਹਿੰਦੀ ਹੈ ਫਟਾਫਟ ਆਦਾ ਕੰਮ। ਹਾਂਜੀ, ਹਾਂ ਹਾਂ, ਉਹ ਤਾਂ ਵਲੌਗ ਦੇਖਦੇ ਹੋਣੇ ਆ, ਹੈਰੀ ਨੂੰ ਦਿਖਾ ਦਿਓ। ਹਾਂ, ਇੱਕ ਦੂਜੇ ਦੀ ਹੈਲਪ ਕਰਨ ਨੂੰ ਆਇਆ ਜਾਂਦੇ ਆ ਸਾਡੇ, ਆਪਦਾ ਕੰਮ ਛੱਡਣਗੇ, ਦੂਜੇ ਦੇ ਪਹਿਲਾਂ ਹੈਲਪ ਕਰਨਗੇ, ਹਨਾ?
ਹਾਂ।
ਰਾਈਟ। ਚਲੋ ਆਏ ਇਹ ਜਿਹੇ ਆਹੀ ਆ। ਕਿੰਨੇ ਘਰ ਆ? ਇੱਕ ਆਪਣਾ ਹੋ ਗਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਘਰ ਆ ਜਾਂਦੇ ਆ। ਆਹ ਡਾਕਟਰ ਸਾਹਿਬ ਦੇ ਨਾਲ ਦੇ ਆ ਅੰਕਲ ਜੀ, ਤੇ ਉਹ ਵੀ ਮਸਤ ਬੰਦੇ ਆ, ਉਹ ਵੀ ਘੈਂਟ।
ਪਾਪਾ, ਮੈਂ ਆਪਣੇ ਘਰ ਦੀ ਵੀ ਪੱਟ ਦਿੰਦੀ।
ਹਾਂ, ਹੂੰ, ਗੁੱਡ
ਖੁਦ ਹੀ ਪੱਟੀ ਆ ਮੈਂ। ਕ੍ਰਿਸ ਤੋਂ ਪੱਟੀ ਨਹੀਂ ਆਉਂਦੀ, ਮੈਂ ਪੱਟੀ ਆ ਮੈਂ ਕ੍ਰਿਸ ਤੋਂ ਪੱਟੀ ਨਹੀਂ ਆਉਂਦੀ।
ਗੁੱਡ ਬॉय। ਚਲੋ bye bye, see you tomorrow.
ਵੱਡੇ ਵਾਲੇ ਤੋਂ ਵੀ ਨਹੀਂ ਪੱਟੀ ਆਉਂਦੀ ਕ੍ਰਿਸ ਤੋਂ।
ਆਏ ਸੀ ਅੱਜ ਦਾ ਵਲੌਗ ਨਹੀਂ ਬਣਿਆ ਤੇ ਅੱਜ ਫੇਰ ਵੱਡਾ ਹੋ ਜਾਣਾ। ਹੁਣ ਐਡਿਟ ਕਰੋਗੇ ਕਿ ਕਹੋਗੇ ਮੈਂ ਸੌ ਜਾ?
ਹੁਣ ਤਾਂ ਸੌਵਾਂਗੇ, ਹੁਣ ਐਡਿਟ ਕਰਾਂਗੇ, ਦੋ ਤਿੰਨ ਵੱਜ ਜਾਣਗੇ ਰਾਤ ਦੇ।
ਮੈਂ ਸੌ ਜਾ। ਉਹ ਚੁੱਪ ਨਹੀਂ ਹੁੰਦੀ
ਕੀ ਹੋ ਗਿਆ? ਮੁੰਨਾ ਰੋਈ ਜਾਂਦੀ ਹੈ। ਮੁੰਨੇ ਦੇ ਕੀ ਹੋਇਆ ਸੀ?
ਉਹ ਤਾਂ ਉਹੀ ਮਾੜਾ ਜਿਹਾ ਲੱਗ ਗਿਆ।
ਕਬਜੀ ਹੋਈ ਵੀ ਹੈ ਕਹਿੰਦੇ।
ਕੀ ਹੋਇਆ?
ਕਬਜੀ, ਲੈਟਰਿਨ ਨਹੀਂ ਆਉਂਦੀ ਉਹਨੂੰ।
ਅੱਛਾ, ਚਲੋ ਕੋਈ ਨਹੀਂ, bye bye, see you tomorrow. Vlog ਸੋਹਣਾ ਲੱਗਿਆ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ। Bye.
Bye bye.
Bye bye.
ਆ ਗ੍ਰੀਨ ਹੋ ਗਈ।
ਹਿੱਲ ਗਈ
ਮੰਜਾ ਕੱਢ ਲਓ ਫੇਰ ਕੰਮ ਕਰਾਂਗੇ।
ਗਾਇਸ, ਮੈਂ ਬਾਹਰ ਬਾਹਰ ਚਲੋ, ਆਪਣੇ ਘਰ ਦੇ ਬਾਹਰ ਕੁਛ ਨਹੀਂ ਕਰਨਾ ਹਜੇ।
ਹੱਥ।
ਚਲੋ। ਨਹੀਂ ਕਰਨਾ।
ਖੜ ਜਾ, ਕੀ ਹੋਇਆ ਹੁਣ?
ਆਪਣੇ ਘਰ ਦੇ ਬਾਹਰ ਚਲੋ। ਉੱਧਰ ਦਿਖਾਓ, ਮੈਂ ਵੀ ਦਿਖਾਣਾ ਮੈਂ ਕਿੰਨਾ।
ਕੀ? ਉਹ ਬਸ ਦੇਖ ਲੈ, ਸੁਬਾਹ ਦਿਖਾਵਾਂਗੇ, ਹੁਣ ਸੁਬਾਹ ਵੀ ਕਰਾਂਗੇ।
ਸੁਬਹ ਕਰਾਂਗੇ, ਕ੍ਰਿਸ਼ਨ ਰੇੜੇ ਵਿੱਚ ਲਾ ਲਵਾਂਗੇ।
ਹਾਂ,
ਖਿੱਚ ਖਿੱਚ ਕੇ ਮਾਰਾਂਗੇ। ਇਹ ਕੀ ਹੈ? ਇਹ ਕੀ ਹੋ ਗਿਆ?
ਉਹ ਸ਼ੈਨੀ ਨਾ ਵੱਜ ਜਾਂਦਾ। ਨਾੜਾਂ ਖੜੀਆਂ ਹੋ ਗਈਆਂ, ਦੇਖੋ
ਆ ਹਾਂ ਓਏ,
ਨਾੜਾਂ ਖੜੀਆਂ ਹੋ ਗਈਆਂ, ਦੇਖ ਨਾੜਾਂ ਖੜੀਆਂ ਹੋ ਗਈਆਂ।
ਦੇਖੋ, ਇਹ ਦੇਖੋ, ਇਹ ਦੇਖੋ, ਮੇਰੀ ਇਹ ਵੀ ਖੜੀ ਹੋ ਗਈ।
ਹੂੰ
ਗਾਇਸ, ਆ ਦੇਖੋ ਚੈਨਲ ਤੇ।
ਹੂੰ ਚਲੋ ਬਾਏ, ਗੁੱਡ ਨਾਈਟ।